ਕਿਸ ਨੰਬਰ ਨੂੰ ਇਥੋਂ ਪਿਛਲੇ 2023 ਦੇ ਵਿੱਚ ਗਈ ਆ 2 ਤਰੀਕ ਨੂੰ ਉੱਥੇ ਪਹੁੰਚੀ ਆ ਅਸੀਂ ਤਾਂ ਉਹ ਹੀ ਬੱਚਿਆਂ ਨੂੰ ਬੱਚਿਆਂ ਬਾਰੇ ਸੋਚੀਦਾ ਚਲੋ ਬੱਚੇ ਜਾਂ ਬਦਨ ਜਾਂ ਕਿੱਦਾਂ ਕਰਨ ਪੈਸੇ ਪੈਸੇ ਚੱਕ ਚੁੱਕ ਝਗਾ ਕੇ ਘੱਲੇ ਆ ਕੰਮ ਮਿਲਿਆ ਨਹੀਂ ਪਹਿਲਾਂ 8-9 ਮਹੀਨੇ ਜੇ ਹੁਣ ਕੰਮ ਮਿਲਿਆ ਮਿਲਿਆ ਤੇ ਬਹੁਤ ਦੂਰ ਥੋੜਾ ਜਿਹਾ ਦੂਰ ਜਾ ਕੇ ਤੇ ਰੋਜ਼ ਹੀ ਕੰਮ ਤੋਂ ਆਉਂਦੇ ਜਾਂਦੇ ਸੀ ਬੱਚੇ ਹੋਰ ਵੀ ਨਾਲ ਦੋ ਤਿੰਨ ਤੇ ਇਹਨਾਂ ਦਾ ਹੁਣ ਕੋਈ ਪਤਾ ਨਹੀਂ ਕੀ ਹੋਇਆ ਕੀ ਨਹੀਂ ਐਕਸੀਡੈਂਟ ਹੀ ਹੋਇਆ ਅਸੀਂ ਕਿਹੜਾ ਉੱਥੇ ਵੇਖਿਆ ਬਾਕੀ ਹੁਣ ਮਹਾਰਾਜ ਨੂੰ ਜੋ ਮਨਜ਼ੂਰ ਆ ਹੁਣ ਕੀ ਕਰ ਸਕਦੇ ਆ ਅਸੀਂ ਜਿੱਦਾਂ ਵੀ ਤੇ ਡੈੱਡ ਬੋਡੀ ਤੇ ਲਿਉਣ ਦੇ ਵਿੱਚ ਆਪਦੀ ਕੋਈ ਕਿਸੇ ਨੇ ਮਦਦ ਕੀਤੀ ਨਹੀਂ ਕੋਈ ਮਦਦ ਨਹੀਂ ਸਾਡਾ ਜੋ ਵੀ ਉਹਨਾਂ ਨੇ ਉੱਥੇ ਕੀਤਾ ਵਾ ਜਾਂ ਉਹਨਾਂ ਨੇ ਅਸੀਂ ਇੱਥੋਂ ਸਾਨੂੰ ਪਤਾ ਹੀ ਨਹੀਂ ਕੀ ਉੱਥੇ ਹੋਇਆ ਕੀ ਨਹੀਂ ਹੋਇਆ ਸਾਡੀ ਇਹਨਾਂ ਉਪਰ ਵਾਲੀ ਦੀ ਕਿਰਪਾ ਨਾਲ ਚਲੋ ਡੈੱਡ ਬੋਡੀ ਸਾਡੇ ਕੋਲ ਆ ਗਈ ਆਂ ਇਹ ਵੇਖ ਲਿਆ ਆਪਣੀ ਡੈੱਡ ਬੋਡੀ ਕੁੜੀ ਨੂੰ ਹੋਏ ਇੱਕ ਸਾਲ ਹੈ ਇੱਕ ਸਾਲ ਹੋਇਆ ਇੱਕ ਨੂੰ ਇਧਰੋਂ ਕੱਲੀ ਹੀ ਦੋ ਨੂੰ ਪਹੁੰਚੀ ਅੱਜ ਸਾਡੇ ਇੱਥੇ ਬਖਸ਼ੇਚ ਬੰਦ ਹੋ ਕੇ ਆ ਗਈ ਦੋ ਤਰੀਕ ਨੂੰ ਕੰਮ ਤੇ ਕੰਮ ਕਰਕੇ ਜੋ ਸਟਡੀ ਬੈਠੀ ਗਈ ਸੀ ਨਹੀਂ ਟੱਡੀ ਬੈਠੇ ਗਏ ਗਰਕਾਰਾਂ ਨੇ ਕੋਈ ਸੁੱਤੀਆਂ ਰਪਈਆਂ ਸਰਕਾਰਾਂ ਸਰਕਾਰਾਂ ਨੇ ਕੋਈ ਕੀ ਕਰਨ ਗਿਆ ਸਰਕਾਰਾਂ ਦੇ ਬੰਦੇ ਨੇ ਹੁਣ ਜੋ ਵੀ ਆਪ ਕਰਨਾ ਪੈਦਾ ਅਰ ਕੀ ਕਰੇ ਕੀ ਕਰ ਸਕਦੇ ਚਲੋ ਆਪਣੇ ਪੈਰਾ ਦੇ ਸਟੈਂਡ ਹੋ ਜੇਗਾ ਪਰ ਇਸ ਤਰ੍ਹਾਂ ਦੇਖ ਕੇ ਇਹ ਆ ਹੁਣ ਇਹ ਇੰਨਾ ਵੱਡਾ ਸਾਡੇ ਨਾਲ ਮਹਾਰਾਜ ਨੇ ਉੱਪਰ ਵਾਲੇ ਨੇ ਬਹੁਤ ਵੱਡਾ ਸਾਡੇ ਨਾਲ ਕੀਤਾ ਧੋਖਾ ਕੀਤਾ ਸਾਨੂੰ ਤੇ ਪਤਾ ਹੀ ਨਹੀਂ ਇਹ ਕੰਮ ਦਾ ਆਇ ਤੇ ਬੜੇ ਚਾਵਾਂ ਨਾਲ ਕੱਲੀ ਆਜ ਪਹਿਲੋ ਮੈਂ ਚਾਹੁੰਦਾ ਵੀ ਨਾ ਜਾਵੇ ਇੱਥੇ ਪੜ ਲਿਖ ਕੇ ਤੇ ਕੰਮ ਕਰੇ ਨਹੀਂ ਡੈਡੀ ਜਾਣਾ ਹੀ ਜਾਣਾ ਜਾਣਾ ਹੀ ਜਾਣਾ ਖੜੇ ਪੈ ਗਏ ਬੱਚੇ ਇੱਕ ਦੂਜੇ ਨਾਲ ਬਹਿ ਕੇ ਹੁਣ ਪਤਾ ਥੁੜੀ ਪੇ ਤੇ ਬੰਦ ਹੋ ਗਿਆ ਇਹਦਾ ਪੇਟੀ ਚ ਮਾਂ ਬਾਪ ਤੇ ਕਰਦੇ ਆ ਬੱਚਾ ਵਾਸਤੇ ਕਿਸੇ ਨੂੰ ਕੀ ਕਹਿਣਾ ਚਾਹੀਦਾ ਉਹਨਾਂ ਵਾਰੇ ਉਹ ਹੀ ਕਾਪਾ ਕਹਿ ਸਕਦੇ ਆ ਕਿ ਕੁੜੀਆਂ ਨੂੰ ਨਾ ਘੱਲੋ ਆਪਣੇ ਬੱਚੇ ਜੀ ਦੇ ਦੋ ਚਾਰ ਆ ਇੱਕ ਅੱਧਾ ਘੱਲੋ ਨਾ ਘੱਲੋ ਸਾਰਿਆਂ ਨੂੰ ਉਹ ਹੁਣ ਐਂ ਤੇ ਆ ਗਏ ਚਲੋ ਦੋ ਤਿੰਨ ਬੱਚੇ ਆ ਮੇਰੇ ਦੋ ਗੁੱਡੀਆਂ ਇੱਕ ਵੱਡੀ ਆ ਇਹਦੀ ਕਿਸਮਤ ਹੀ ਇਦਾਂ ਹੀ ਕੀ ਕਰ ਸਕਦੇ ਆ ਟੀ ਗੁੱਡੀ ਸੀ ਇਹ ਨਹੀਂ ਇਹ ਛੋਟੀ ਗੁੱਡੀ ਹੀ ਛੋਟੀ ਗੁੱਡੀ ਆ ਵੱਡੀ ਕੁੜੀ ਨੂੰ ਪਹਿਲੋ ਘੱਲਣਾ ਸੀ ਉਹ ਕੋਈ ਨਹੀਂ ਆਏ ਨੰਬਰ ਨੰਬਰ ਨਹੀਂ ਆਏ ਉਸ ਕੋ ਉਹ ਕੀਤਾ ਨੇ ਇਹਨੇ ਪਹਿਲੀ ਵਾਰੀ ਕਰਕੇ ਦਾ ਅੰਜਾਲੀ ਇੰਨਾ ਹੈਗਾ ਚੌਵਾਂ ਮਹੀਨੇ ਦੇ ਵਿੱਚ ਵਿੱਚ ਬਣ ਕੇ ਤੇ ਕਿਹੜੀ ਕੰਟਰੀ ਚ ਉਹ ਗਈ ਹੈ ਕਿਹੜੀ ਕੰਟਰੀ ਚ ਗਈ ਸੀ ਇਹ ਕੈਨੇਡਾ ਗਈ ਸੀ ਠੀਕ ਬੱਚੀ ਨਾਲ ਕੀ ਹੋਇਆ ਹਾਏ ਮੈਨੂੰ ਉਹਦੇ ਅੰਦੇ ਐਕਸੀਡੈਂਟ ਹੋਇਆ ਮੈਨੂੰ ਕੀ ਪਤਾ ਹੋਣਗਾਰੀ ਕੀ ਹੋਇਆ ਵਾ ਮੇਰੇ ਦਿਨ ਕੀ ਪਤਾ ਕੀ ਹੋਇਆ ਮੈਨੂੰ ਇਹੋ ਅੰਦੇ ਐਕਸੀਡੈਂਟ ਆ ਮੇਰੇ ਤੇ ਇਹਦਾ ਮੈਨੂੰ ਇਨਸਾਫ ਚਾਹੀਦਾ ਉਹ ਨਹੀਂ ਮੈਨੂੰ ਕੋਈ ਚਾਹੀਦਾ ਮੈਨੂੰ ਇਨਸਾਫ ਚਾਹੀਦਾ ਆਪਣੀ ਤੇ ਜਿਹੜਾ ਵਿਕੇ ਬੇਟੀ ਦੀ ਮਰਤਕ ਦੇਹ ਦਾ ਅਸਨ ਸਕਾਰ ਕੀਤਾ ਹੈ ਤੇ ਬਹੁਤ ਮਨ ਨੂੰ ਇਹ ਵੱਡਾ ਚੜਗਾ ਲੱਗਾ ਜੀ ਮਰਤਕ ਦੇਹ ਦਾ ਜਦੋਂ ਅਸੀਂ ਸਰੀਰ ਵੇਖਿਆ ਏ ਤੇ ਸਾਰੇ ਪਰਿਵਾਰ ਦੀਆਂ ਜਿਹੜੀਆਂ ਨੇ ਉੱਤੂ ਬਾਂ ਨਿਕਲੀਆਂ ਵਾਂ ਕਹਿ ਨਹੀਂ ਜਾ ਸਕਦਾ ਜੋ ਪਰਿਵਾਰ ਦੇ ਜੀ ਦੀ ਮਾਂ ਦੇ ਉੱਤੇ ਬੀਤੰਦੀ ਆ ਇਹ ਅਸੀਂ ਸਾਰੇ ਆ ਪਰਿਵਾਰ ਦੇ ਜੀ ਜਾਂਦੇ ਆ ਚਲੋ ਬਾਪੀ ਰੱਬ ਦਾ ਭਾਣਾ ਵਾ ਜੋ ਆਇਆ ਸੋ ਚੱਲ ਸੀ ਸਭ ਕੋਈ ਆਈ ਵਾਰੀਆ ਦੇ ਮਾਂ ਦਾ ਕਾਉਂ ਸਰਗਰ ਬਾਣੀ ਦਾ ਭਾਣਾ ਜਿਹੜਾ ਵਾ ਨਾ ਉਹ ਮੰਨਣਾ ਪੈਣਾ ਵਾ ਸੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ